ਲਗਾਤਾਰ ਨੌਜਵਾਨਾਂ ਵੱਲੋਂ ਆਪਣੇ ਪੰਜਾਬ ਨੂੰ ਬਚਾਇਆ ਜਾ ਰਿਹਾ, ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਕਿ ਪੰਜਾਬ ਬਚਾਇਆ ਜਾਵੇ। ਔਰ ਆਹ ਜੋ ਟਰਾਲੀ ਤੁਸੀਂ ਤਸਵੀਰਾਂ ਵੇਖ ਰਹੇ ਹੋ, ਆਹ ਟਰਾਲੀ ਦੀਆਂ ਤਸਵੀਰਾਂ ਵੇਖੋ, ਇਹ ਖਰਲਾ ਪਿੰਡ ਗੁਰਦਾਸਪੁਰ ਤੋਂ ਆਏ ਆ। ਔਰ ਗੁਰਦਾਸਪੁਰ ਦੇ ਨੌਜਵਾਨ, ਜਦੋਂ ਤੁਸੀਂ ਦੱਸ ਦਈਏ ਤੁਹਾਨੂੰ ਕਿ ਦੀਨਾਨਗਰ ਤੋਂ ਇਸ ਵੇਲੇ ਰਮਦਾਸ ਵਾਲੇ ਚੌਂਕ ਦੇ ਵਿੱਚ ਪਹੁੰਚੇ ਆ ਔਰ ਰਮਦਾਸ ਚੌਂਕ ਦੀਆਂ ਤਸਵੀਰਾਂ ਔਰ ਖਰਲਾ ਪਿੰਡ ਤੋਂ ਇਹ ਨੌਜਵਾਨ ਇੱਥੇ ਪਹੁੰਚੇ ਆ। ਇਹ ਖਰਲਾ ਵਾਲੇ ਨੌਜਵਾਨ ਨੇ ਔਰ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਬਚਾਇਆ ਜਾਵੇ। ਔਰ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਕਿ ਜਿੰਨੀਆਂ ਵੀ ਤਸਵੀਰਾਂ ਨੇ, ਇਹ ਸਾਰੀਆਂ ਪੰਜਾਬ ਦੀਆਂ ਨੇ ਔਰ ਲਗਾਤਾਰ ਇਹ ਪਸ਼ੂਆਂ ਨੂੰ ਵੀ ਬਚਾਇਆ ਜਾ ਰਿਹਾ ਔਰ ਬਹੁਤ ਸਾਰਾ ਜਨ ਜੀਵਨ ਪ੍ਰਭਾਵਿਤ ਹੋ ਗਿਆ। ਹੜ੍ਹਾਂ ਦੀ ਮਾਰ ਜਿਹੜੀ ਆ, ਉਹ ਗੁਰਦਾਸਪੁਰ ਦੇ ਵਿੱਚ ਬਹੁਤ ਜ਼ਿਆਦਾ ਪੈ ਗਈ ਆ। ਰਮਦਾਸ ਦੇ ਉਸ ਚੌਂਕ ਦੀਆਂ ਤਸਵੀਰਾਂ ਨੇ ਜਿੱਥੇ ਇਹ ਨੌਜਵਾਨ ਲਗਾਤਾਰ ਸੇਵਾ ਨਿਭਾ ਰਹੇ ਆ, ਲਗਾਤਾਰ ਸੇਵਾ ਨਿਭਾ ਰਹੇ ਆ ਰਮਦਾਸ ਦੇ ਵਿੱਚ ਇਹ ਨੌਜਵਾਨ। ਔਰ ਇਹਨਾਂ ਭਰਾਵਾਂ ਨਾਲ ਗੱਲ ਕੀਤੀ ਜਾਵੇਗੀ ਕਿ ਇਹ ਭਰਾ ਕਿੱਥੋਂ ਆਏ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਭਾਈ, ਕਿੱਥੋਂ ਆਏ ਹੋ?
ਸਾਡਾ ਜੀ ਹੁਸ਼ਿਆਰਪੁਰ ਏਰੀਆ।
ਹੁਸ਼ਿਆਰਪੁਰ ਤੋਂ ਆਏ ਹੋ?
ਹਾਂਜੀ।
ਹਾਂਜੀ, ਹਾਂਜੀ। ਕਿੱਧਰੋਂ ਆਏ ਹੋ?
ਹੁਸ਼ਿਆਰਪੁਰ ਏਰੀਆ ਜੀ, ਹੁਸ਼ਿਆਰਪੁਰ।
ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ
ਦੇਖੋ ਜੀ, ਹੁਸ਼ਿਆਰਪੁਰੋਂ ਆਪਾਂ ਆਏ ਆ ਤੇ ਸਾਡੇ ਸਾਰੇ ਵੀਰਾਂ ਭਰਾਵਾਂ ਨੂੰ ਇਸ ਟਾਈਮ, ਜਿਸ ਟਾਈਮ ਪੰਜਾਬ ਨੂੰ ਸਭ ਤੋਂ ਵੱਧ ਜ਼ਰੂਰਤ ਸਾਡੇ ਪੰਜਾਬੀ ਲੋਕਾਂ ਨੂੰ, ਪੰਜਾਬੀਆਂ ਦੀ ਆ, ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਆ। ਤੇ ਜਿੰਨੇ ਵੀ ਵੀਰ ਭਰਾ ਰਹੇ ਆ, ਅਸੀਂ ਕਹਿੰਦੇ ਵੱਧ ਚੜ੍ਹ ਕੇ ਆਓ ਤੇ ਵੱਧ ਤੋਂ ਵੱਧ, ਵੱਧ ਤੋਂ ਵੱਧ ਸੇਵਾ ਕਰੋ ਜਿੰਨੀ ਕਰ ਹੁੰਦੀ ਆ, ਕਿਉਂਕਿ ਜੇ ਪੀੜਤ ਇਲਾਕੇ ਜਿਹੜੇ
ਤਿਲ ਫੁੱਲ ਹੈਗਾ ਲੈ ਕੇ ਇੱਥੇ ਜ਼ਰੂਰ ਪਹੁੰਚਣਾ ਚਾਹੀਦਾ ਪੰਜਾਬੀ ਭਰਾਵਾਂ ਨੂੰ। ਬਹੁਤ ਪੰਜਾਬ ਨੂੰ ਲੋੜ ਹੈਗੀ ਇਸ ਟਾਈਮ। ਇਹ ਦੋਨੇ ਹੁਸ਼ਿਆਰਪੁਰੋਂ ਆਏ ਆ ਟਰੈਕਟਰ।
ਦੋਨੇ ਆਪਣੇ ਆ ਇਹ ਤੇ ਜੋ
ਔਰ ਹੁਸ਼ਿਆਰਪੁਰ ਤੋਂ ਆ ਕੇ ਸੇਵਾ ਨਿਭਾਈ ਜਾ ਰਹੀ ਆ। ਦੱਸ ਦਈਏ ਕਿ ਇਸ ਵੇਲੇ ਰਮਦਾਸ ਦੇ ਚੌਂਕ 'ਚ ਖੜੇ ਆ। ਜਦੋਂ ਸਵੇਰ ਤੋਂ ਅਸੀਂ ਦੀਨਾਨਗਰ ਤੋਂ ਨਿਕਲੇ ਆ ਤਾਂ ਜਦੇ ਗੁਰਦਾਸਪੁਰ, ਪਠਾਨਕੋਟ ਵੀ ਅਸੀਂ ਕਵਰ ਕਰਦੇ ਹੋਏ ਅੱਜ ਇਸ ਵੇਲੇ ਰਮਦਾਸ ਦੇ ਚੌਂਕ ਵਿੱਚ ਪਹੁੰਚੇ ਆ। ਔਰ ਪਿਛਲੀ ਟਰਾਲੀ ਨਾਲ ਗੱਲ ਕਰਦੇ ਆ। ਪਿਛਲੀ ਟਰਾਲੀ ਜਿਹੜੀ ਆ, ਉਹ ਵੀ ਹੁਸ਼ਿਆਰਪੁਰ ਦੀ ਆ ਔਰ ਹੁਸ਼ਿਆਰਪੁਰ ਤੋਂ ਵੀ ਇਹ ਨੌਜਵਾਨ ਰਾਸ਼ਨ ਲੈ ਕੇ ਪਹੁੰਚੇ ਆ ਔਰ ਪਸ਼ੂਆਂ ਦਾ ਚਾਰਾ ਲੈ ਕੇ ਪਹੁੰਚੇ ਆ। ਔਰ ਇੱਥੇ ਭਰਾਵਾਂ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ ਜੀ।
ਤੇ ਕਿੰਨਾ ਸਮਾਂ ਲੱਗਿਆ ਉੱਥੋਂ ਆਉਣ ਲੱਗਿਆ ਤੁਹਾਨੂੰ?
ਸਵੇਰ ਦੇ ਤੁਰੇ ਆਂ ਜੀ 10 ਵਜੇ ਦੇ।
ਕੀ ਹਾਲਾਤ ਨਜ਼ਰ ਆ ਰਹੇ ਆ ਪੰਜਾਬ ਦੇ?
ਬਹੁਤ ਬੁਰਾ ਹਾਲ। ਹਾਲਾਤ ਤਾਂ ਬਹੁਤ ਬੁਰਾ ਹਾਲ ਹੈ ਜੀ।
ਸਰਕਾਰ ਦੇ ਕਿੱਦਾਂ ਦੇ ਇੰਤਜ਼ਾਮ ਲੱਗ ਰਹੇ ਆ?
ਦਿਖੇ ਰਹੇ ਆ ਤੁਹਾਨੂੰ ਸਰਕਾਰ ਦੇ ਇੰਤਜ਼ਾਮ।
ਸਰਕਾਰ ਨੇ ਕੁਝ ਕੀਤਾ?
ਮੈਂ ਤਾਂ ਮੁਸ਼ਕਿਲ।
ਔਰ ਇੱਥੇ ਭਰਾ ਆਏ ਨੇ, ਇਹਨਾਂ ਨਾਲ ਗੱਲ ਕਰਦੇ ਆ। ਭਰਾ ਜੀ, ਕਿੱਧਰੋਂ ਆਏ ਹੋ?
ਅਸੀਂ ਆਏ ਆ ਜੀ ਆਪਣਾ ਫਤਿਹਗੜ੍ਹ ਚੂੜੀਆਂ ਤੋਂ ਜੀ।
ਲਾਲੇ ਨੰਗਲ ਤੋਂ। ਕਿੱਦਾਂ ਦੇ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਆ ਜੀ, ਪਿੱਛੇ ਵੀ ਬਹੁਤ ਮਾੜੇ ਆ। ਜਿਹੜਾ ਆਪਣਾ ਤਲਵੰਡੀ ਰਾਮਾ ਆ, ਉਹ ਤੋਂ ਅੱਗੇ ਆ ਜੀ ਸ਼ਾਹਪੁਰ ਜਾ ਜਾਣਾ, ਰੱਤਾ ਪਿੰਡ ਹੋ ਗਿਆ, ਸਾਰੇ ਡੁੱਬੇ ਹੋਏ।
ਪੰਜਾਬ ਜਾਗ ਰਿਹਾ ਪੂਰਾ?
ਪੂਰਾ। ਸਰਕਾਰ ਸੁੱਤੀ ਹੈ ਜੀ, ਪੰਜਾਬ ਤੇ ਜਾਗ ਰਿਹਾ, ਸਰਕਾਰ ਸੁੱਤੀ।
ਭਾਈ ਅੰਮ੍ਰਿਤਪਾਲ ਪੌਂਟਾ ਸਾਹਿਬ ਤੋਂ ਸਿੰਘ ਆਏ ਨੇ ਆ ਪਿੱਛੇ ਟਰਾਲੀ ਦੇ ਵਿੱਚ, ਉੱਥੋਂ ਬਹੁਤ ਰਸਦ ਲੈ ਕੇ ਆਏ ਨੇ।
ਭਾਈ ਅੰਮ੍ਰਿਤਪਾਲ ਦੀ ਸੇਵਾ ਕਰਨ ਆਏ ਨਾਲ ਉਹਨਾਂ ਦੇ ਨਾਲ ਪੂਰੇ।
ਔਰ ਇੱਥੇ ਭਰਾ ਦੱਸਦੇ ਆ ਜੀ। ਹਾਂਜੀ, ਕਿਹੜੇ ਆ, ਕਿੱਥੋਂ ਆਏ ਭਰਾ ਜੀ?
ਹੈਲੋ।
ਹਾਂਜੀ, ਪੌਂਟਾ ਸਾਹਿਬ ਗੁਰੂ ਦੀ ਨਗਰੀ ਹਿਮਾਚਲ ਪ੍ਰਦੇਸ਼ ਤੋਂ ਜੀ।
ਪੌਂਟਾ ਸਾਹਿਬ ਤੋਂ ਆਏ ਹੋ?
ਹਾਂਜੀ, ਪੌਂਟਾ ਸਾਹਿਬ ਤੋਂ ਆਏ ਆ ਜੀ।
ਹਿੰਮਤ ਆ ਤੁਹਾਡੀ।
ਬਸ ਕਿਰਪਾ ਹੈ ਜੀ ਸਤਿਗੁਰੂ ਮਹਾਰਾਜ ਦੀ। ਹਾਂਜੀ ਹਾਂਜੀ ਹਾਂਜੀ,
ਧੰਨਵਾਦ। ਔਰ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਵਿਖਾ ਰਹੇ ਆ, ਜਾਣ ਦਿਓ ਅੱਗੇ, ਅੱਗੇ ਜਾਣ ਦਿਓ। ਲਗਾਤਾਰ ਤੁਹਾਨੂੰ ਵਿਖਾ ਰਹੇ ਆ ਅਸੀਂ ਇਸ ਵੇਲੇ ਰਮਦਾਸ ਦੇ ਉਸ ਚੌਂਕ ਦੇ ਵਿੱਚ। ਤੁਸੀਂ ਹਾਲਾਤ ਵੇਖੋ, ਕਿੱਥੋਂ ਕਿੱਥੋਂ ਦੀਆਂ ਟਰਾਲੀਆਂ ਨੇ, ਕਿਵੇਂ ਸੇਵਾ ਨਿਭਾਈ ਜਾ ਰਹੀ ਆ। ਔਰ ਆਹ ਟਰਾਲੀਆਂ ਵੇਖੋ, ਆਹ ਯੋਧਿਆਂ ਦੀਆਂ ਟਰਾਲੀਆਂ, ਔਰ ਲਗਾਤਾਰ ਇਹ ਸੇਵਾ ਜਿਹੜੀ ਆ ਇਹ ਨਿਭਾਈ ਜਾ ਰਹੀ ਆ। ਔਰ ਬਹੁਤ ਹਾਲਾਤ ਇਸ ਵੇਲੇ ਮਾੜੇ ਨੇ। ਜੇ ਪੰਜਾਬ ਦੀ ਅਸੀਂ ਗੱਲ ਕਰਦੇ ਆ ਤਾਂ ਗੁਰਦਾਸਪੁਰ ਦੇ ਹਾਲਾਤ ਬਹੁਤ ਮਾੜੇ ਨੇ। ਔਰ ਗੁਰਦਾਸਪੁਰ ਦੇ ਵਿੱਚ ਬਾਰਡਰ ਏਰੀਏ ਤੋਂ ਲੈ ਕੇ ਹੁਣ ਅੰਮ੍ਰਿਤਸਰ ਤੱਕ ਪਾਣੀ ਦੇ ਹਾਲਾਤ ਲਗਾਤਾਰ ਵਿਖਾਏ ਜਾ ਰਹੇ ਆ। ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਰਮਦਾਸ ਦੇ ਉਸ ਚੌਂਕ ਦੇ ਵਿੱਚੋਂ। ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਜਿਸ ਦੇ ਵਿੱਚ ਲਗਾਤਾਰ ਸਰਦਾਰਾਂ ਵੱਲੋਂ, ਪੰਜਾਬੀਆਂ ਵੱਲੋਂ ਲਗਾਤਾਰ ਪੰਜਾਬ ਜਾਗ ਰਿਹਾ। ਔਰ ਇੱਕ ਆਵਾਜ਼ ਆਉਂਦੀ ਸੀ ਕਿ ਪੰਜਾਬ ਜਿਹੜਾ ਉਹ ਬਿਲਕੁਲ ਨਸ਼ੇ ਦੇ ਵਿੱਚ ਪੈ ਗਿਆ। ਕਿਵੇਂ ਵੇਖਦੇ ਸਰਦਾਰ ਜੀ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਵੇਖਦੇ ਹੋ? ਕਹਿੰਦੇ ਪੰਜਾਬ ਨਸ਼ੇ 'ਚ ਪੈ ਗਿਆ, ਪੰਜਾਬ ਜਾਗ ਪਿਆ?
ਬਿਲਕੁਲ ਜੀ, ਜਾਗ ਪਿਆ।
ਜਾਗਦਾ ਪੰਜਾਬ ਹੈ।
ਇਹ ਸਰਕਾਰਾਂ ਦੀ ਮਿਹਰਬਾਨੀ ਆ ਵੀ ਪੰਜਾਬ ਨੂੰ ਜਿਉਂ-ਜਿਉਂ ਦੱਬਦੇ ਆਏ ਨੇ, ਤਿਉਂ-ਤਿਉਂ ਇਹ ਉੱਭਰਦਾ ਵਾ। ਤੇ ਇਹ ਧੰਨਵਾਦ ਆ ਇਹਨਾਂ ਦਾ ਸਗੋਂ ਸਰਕਾਰਾਂ ਦਾ ਕਿ ਜਿਨ੍ਹਾਂ ਨੇ ਸਾਨੂੰ ਫੇਰ ਜਗਾ ਦਿੱਤਾ ਜੀ।
ਔਰ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ ਰਮਦਾਸ ਵਾਲੇ ਚੌਂਕ ਦੇ ਵਿੱਚ। ਔਰ ਫਿਰ ਭਰਾ ਨਾਲ ਗੱਲਬਾਤ ਕਰਦੇ ਆ। ਸਾਰੇ ਭਰਾ ਇੱਥੇ ਇਸ ਵੇਲੇ ਹੁਸ਼ਿਆਰਪੁਰ ਤੋਂ ਟਰਾਲੀਆਂ, ਜਦੋਂ ਹੁਸ਼ਿਆਰਪੁਰ ਤੋਂ ਨੌਜਵਾਨ ਇੱਥੇ ਪਹੁੰਚ ਜਾਂਦੇ ਆ ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਪੰਜਾਬ ਇੱਥੋਂ ਹੁਸ਼ਿਆਰਪੁਰ ਲਗਭਗ 150 ਕਿਲੋਮੀਟਰ ਦਾ ਪੈਂਡਾ ਹੋਵੇਗਾ। ਤਾਂ 150 ਕਿਲੋਮੀਟਰ ਦਾ ਪੈਂਡਾ ਕੱਢ ਕੇ ਟਰਾਲੀਆਂ ਤੇ ਇੱਥੇ ਪਹੁੰਚੇ। ਔਰ ਟਰਾਲੀਆਂ ਕਿੰਨੀਆਂ ਨੇ, ਕਿੰਨੇ ਲੋਕ ਇੱਥੇ ਪਹੁੰਚੇ ਨੇ, ਆ ਤਸਵੀਰਾਂ ਤੁਸੀਂ ਵੇਖੋ ਕਿ ਕਿੰਨੀ ਇਸ ਵੇਲੇ ਪੰਜਾਬ ਦੀ ਸੰਗਤ ਜਿਹੜੀ ਆ ਉਹ ਆਪਣੀ ਪੰਜਾਬੀਅਤ ਨੂੰ ਬਚਾਉਣ ਵਾਸਤੇ ਲੱਗੀ ਹੋਈ ਆ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਕਿ ਸਾਡਾ ਪੰਜਾਬ ਅਸੀਂ ਬਚਾਉਣਾ, ਤਾਂ ਅੱਜ ਉਹ ਕੋਸ਼ਿਸ਼ਾਂ ਸਫਲ ਹੋ ਰਹੀਆਂ ਨੇ। ਔਰ ਆ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਵੇਲੇ ਅਸੀਂ ਇਸ ਏਰੀਏ ਦੇ ਵਿੱਚ ਹੈ। ਔਰ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਆ?
ਅਸੀਂ ਫਗਵਾੜੇ ਤੋਂ ਆਏ ਆ। ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ, ਭਾਰਤੀ ਕਿਸਾਨ ਯੂਨੀਅਨ ਦੁਆਬਾ ਤੋਂ, ਹੁਸ਼ਿਆਰਪੁਰ ਤੋਂ ਆਏ ਨੇ ਆਪਣੀ ਟੀਮ ਲੈ ਕੇ।
ਇਹ ਫਗਵਾੜੇ ਤੋਂ ਆਏ ਆਪਾਂ?
ਫਗਵਾੜਾ, ਹੁਸ਼ਿਆਰਪੁਰ, ਇਹ ਦੁਆਬੇ ਤੋਂ ਆਏ ਆ। ਕੋਈ ਸਾਥੀ ਇੱਥੇ ਦੇ ਲੋਕਲ ਨੇ ਸਾਡੇ।
ਜੀ ਜੀ
ਔਰ ਉਹ ਸਾਰੇ ਇੱਥੇ ਰਸਤਾ ਮਸਤਾ ਵੰਡਦੇ ਆਏ।
ਜੀ ਜੀ, ਧੰਨਵਾਦ, ਧੰਨਵਾਦ। ਦੱਸ ਦਈਏ ਕਿ ਇਹ ਟਰਾਲੀ ਜੋ ਸਾਨੂੰ ਮਿਲੀ ਆ, ਪਹਿਲੀਆਂ ਟਰਾਲੀਆਂ ਹੁਸ਼ਿਆਰਪੁਰ ਦੀਆਂ, ਇਹ ਫਗਵਾੜੇ ਦੀ ਟਰਾਲੀ ਆ। ਔਰ ਹੁਸ਼ਿਆਰਪੁਰ ਵਾਲੇ, ਫਗਵਾੜੇ ਵਾਲੇ ਲਗਾਤਾਰ ਸੇਵਾ ਦੇ ਵਿੱਚ ਲੱਗੇ ਹੋਏ ਆ। ਤਾਂ ਤੁਸੀਂ ਇਸ ਹਾਲਾਤ ਨੂੰ ਵੇਖ ਕੇ ਕੀ ਕਹਿਣਾ ਚਾਹੁੰਦੇ ਹੋ? ਕਿਵੇਂ ਵੇਖ ਰਹੇ ਹੋ ਇਹਨਾਂ ਤਸਵੀਰਾਂ ਨੂੰ? ਔਰ ਬਹੁਤ ਮਾੜੇ ਹਾਲਾਤ ਪੰਜਾਬ ਦੇ ਵਿੱਚ, ਹੜ੍ਹ ਨੇ ਜਿਹੜੀ ਦੁਰਦਸ਼ਾ ਕੀਤੀ ਆ। ਔਰ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਔਰ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਫਿਲਹਾਲ ਇਹ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ ਰਮਦਾਸ ਤੋਂ। ਔਰ ਰਮਦਾਸ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਅਸੀਂ ਖੜੇ ਆ ਔਰ ਲਗਾਤਾਰ ਪੰਜਾਬੀਆਂ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ, ਆਪਣੀ ਪੰਜਾਬੀਅਤ ਨੂੰ ਬਚਾਇਆ ਜਾ ਰਿਹਾ।
ਆ ਤਸਵੀਰਾਂ ਤੁਸੀਂ ਵੇਖੋ ਕਿ ਕਿੰਨੇ ਨੌਜਵਾਨ ਜਿਹੜੇ ਆ, ਕਿੰਨੇ ਨੌਜਵਾਨ ਇੱਥੇ ਪਹੁੰਚੇ ਨੇ ਜੋ ਦੂਰ ਦੂਰ ਤੋਂ ਆਏ ਨੇ। ਔਰ ਭਰਾਵਾਂ ਨਾਲ ਗੱਲ ਕਰਦੇ ਆ।